ਜਿਹੜੀਆਂ ਨੇ ਸੰਗਰੂਰ ਤੋਂ ਸਾਹਮਣੇ ਆਈਆਂ ਨੇ, ਜਿੱਥੇ ਦੋ ਧਿਰਾਂ ਵਿਚਾਲੇ ਜਿਹੜੀ ਹੈ ਜ਼ਬਰਦਸਤ ਝੜਪ ਹੋਈ ਹੈ। ਦੱਸ ਦਈਏ ਕਿ ਇੱਕ ਧਿਰ ਵੱਲੋਂ ਦੂਜੀ ਧਿਰ ਦੇ ਇੱਕ ਨੌਜਵਾਨ ਨੂੰ ਘਰੋਂ ਬੁਲਾਇਆ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਦਸ ਤੋਂ ਪੰਦਰਾਂ ਅ, ਨੌਜਵਾਨਾਂ ਵੱਲੋਂ ਇੱਕ ਅ, ਵਿਅਕਤੀ ਦੀ ਜਿਹੜੀ ਬੜੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਜਾਂਦੀ ਹੈ, ਤਾਂ ਉਸ ਨੂੰ ਗੰਡਾਸਿਆਂ ਦੇ ਨਾਲ ਵੱਢ ਦਿੱਤਾ ਜਾਂਦਾ ਹੈ। ਤਾਂ ਦੋਨੇ ਧਿਰਾਂ ਅ, ਦੇ ਵਿੱਚ ਜ਼ਬਰਦਸਤ ਜਦੋਂ ਝੜਪ ਹੁੰਦੀ ਆ ਤਾਂ ਇੱਕ ਵਿਅਕਤੀ ਦੇ ਸਿਰ 'ਚ ਜਿਹੜੀਆਂ ਉਹ ਇੱਟਾਂ ਵੀ ਵੱਜੀਆਂ ਨੇ, ਜਿਸ ਦੇ ਕਾਰਨ ਉਹ ਗੰਭੀਰ ਰੂਪ ਨਾਲ ਦਾਖਲ ਜਿਹੜਾ ਅ, ਜ਼ਖਮੀ ਹੋ ਜਾਂਦਾ ਹੈ, ਜਿਸ ਨੂੰ ਕਿ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾ ਰਿਹਾ। ਤਾਂ ਇਸ ਮਾਮਲੇ 'ਚ ਕੀ ਕੁਝ ਕਹਿ ਰਹੇ ਨੇ ਪਰਿਵਾਰਕ ਮੈਂਬਰ, ਆਓ ਤੁਹਾਨੂੰ ਵੀ ਦੱਸਦੇ ਹਾਂ।
ਜੀ ਮੇਰੇ ਮੈਂ ਤਾਂ ਮੱਝਾਂ ਬੰਨੀ ਬੜੀ ਹੋਈ ਸੀ ਜੀ। ਮੇਰੇ ਬਾਹਰ 'ਚ ਜਾ ਕੇ ਹਾਕਾਂ ਮਾਰੀਆਂ ਨੇ ਮੁੰਡੇ ਨੇ, ਜਿਹੜਾ ਪਿੰਡ ਦਾ ਮੁੰਡਾ ਗਾ, ਉਹਨੇ ਇਹ ਗੱਲ ਕਹੀ ਆ, ਵੀਰੇ ਆ ਜਾ ਬਾਹਰ ਆਈ, ਵੀਰੇ ਆਈ। ਉਹ ਮੇਰਾ ਮੁੰਡਾ ਅੰਦਰੋਂ ਨਿਕਲ ਰਿਹਾ ਸੀ, ਕੱਖ ਵੱਢਣ ਜਾਂਦਾ ਖੇਤ ਨੂੰ ਜੀ, ਠੀਕ ਹੈ ਨਾ। ਜਦੋਂ ਮੇਰਾ ਮੁੰਡਾ ਬਾਹਰ ਨਿਕਲ ਰਿਹਾ, ਪਰਨਾ ਬੰਨ੍ਹਦਾ ਬੰਨ੍ਹਦਾ, ਸਿਰ ਬੰਨ੍ਹਦਾ ਬੰਨ੍ਹਦਾ ਆਇਆ, ਕੱਪੜਾ ਬੰਨ੍ਹਦਾ ਉਹਦੇ ਤੇ। ਉਹਨੂੰ ਕਹਿੰਦਾ, ਉਹਨੂੰ ਮੋਢੇ ਤੇ ਹੱਥ ਪਾ ਕੇ ਲੈ ਕੇ ਆਇਆ, ਵੀਰੇ ਆ ਜਾ, ਉਹ ਅਲੀ ਨਾਲ ਗੱਲ ਕਰਨੀ ਆ। ਮੈਨੂੰ ਇੰਨੀ ਸੁਣੀ ਆ। ਮੈਂ ਉੱਥੇ ਝਾੜੂ ਸਿੱਟ ਕੇ, ਡੰਡਾ ਸਿੱਟ ਕੇ ਆਪਦਾ ਡੰਗਰਾਂ ਥੱਲੇ ਸੰਭਰਦੀ ਸੀ। ਮੈਂ ਬਾਹਰ ਆਈ ਗਲੀ 'ਚ। ਜਦੋਂ ਮੈਂ ਗਲੀ 'ਚ ਆਈ, ਮੁੰਡਾ ਮੇਰਾ ਇੱਥੇ ਆ ਗਲੀ ਦੀ ਨੁੱਕਰ ਤੇ ਢਾਇਆ ਹੋਇਆ ਸੀ। ਹੋਰ ਆਪਾਂ ਨੂੰ ਕੋਈ ਪਤਾ ਨਹੀਂ ਵੀ ਕੀ। ਉਹਦੀ ਲੱਤ ਵੱਢੀ ਪਈ ਸੀ, ਗੰਡਾਸੇ ਤੇ ਗੰਡਾਸਾ ਚੱਲਦਾ ਸੀਗਾ। ਇਹ ਗੱਲ ਹੋਈ ਆ ਜੀ। ਹੁਣ ਆਪ ਜਦੋਂ ਮੈਂ ਇੱਥੇ ਭੱਜੀ ਆਈ, ਮੈਂ ਪਿੱਛੇ ਮੇਰੇ ਗੁਆਂਢਣ ਨਿਕਲਿਆ, ਫਿਰ ਮੈਂ ਉਹਨੂੰ ਹਾਕਾਂ ਮਾਰੀਆਂ, ਪਿੱਛੇ ਸਾਡੇ ਹਾਕਾਂ ਮਾਰਦੇ ਵੀ ਅੰਦਰੋਂ ਬਾਹਰ ਨਿਕਲੇ ਆਉਣਗੇ। ਪਿੰਡ ਦਾ ਇੱਕ ਮੈਂਬਰ ਆ ਜੀ, ਤਿੰਨ ਬਾਹਰਲੇ ਨੇ। ਤਿੰਨ ਗੱਡੀ ਚੋਂ ਬਾਹਰ ਨਿਕਲੇ, ਚੌਥਾ ਗੱਡੀ ਚਲਾ ਰਿਹਾ ਸੀ, ਕਦੇ ਇੱਧਰ ਨੂੰ ਲਿਜਾਂਦਾ ਸੀ, ਕਦੇ ਇੱਧਰ ਨੂੰ ਲਿਜਾਂਦਾ ਸੀ। ਆਹ ਦੇਖ ਲਓ, ਅ, ਸ਼ੀਸ਼ੇ ਦੇ ਵਿੱਚ ਪਹਿਲੀ ਇੱਟ ਮੈਂ ਮਾਰੀ ਹੈ ਗੱਡੀ ਦੇ ਵਿੱਚ। ਗੋਲੀਆਂ ਰੈਫ ਚੱਲੇ ਨੇ, ਉਹ ਦੇਖੋ ਸਾਹਮਣੇ ਫਾਇਰ ਹੋਏ ਹੋਏ ਨੇ। ਇੱਥੇ ਖੜਾ ਕਰਦਾ ਸੀ ਪੌਂਕੇ ਤੇ। ਆ ਦੋ ਬੰਦੇ ਆਏ ਸੀ ਜੀ, ਇੱਕ ਪਹਿਲਾਂ ਤਾਂ ਇੱਕ ਆਇਆ, ਫਿਰ ਦੂਸਰਾ ਆ ਗਿਆ। ਹੁਣ ਆਪਾਂ ਨੂੰ ਪਤਾ ਨਹੀਂ ਵੀ ਇਹ ਉਰੇ ਦੇ ਨਾਕੇ ਵਾਲੇ ਨੇ ਭਗਵੰਤ ਮਾਨ ਦੇ, ਕੌਣ ਨੇ ਕੌਣ ਨਹੀਂ। ਸਾਡੀ ਪੁਲਿਸ ਤੇ ਰਪਟ ਹੋਈ ਨਹੀਂ।
ਕੀ ਹੋਇਆ ਸੀ? ਤੁਸੀਂ ਮੌਕੇ ਤੇ ਸੀ, ਕੀ ਦੇਖਿਆ?
ਹਾਂਜੀ ਵੀਰ ਜੀ, ਮੈਂ ਇੱਧਰੋਂ ਡਾਲੀ ਲੈ ਕੇ ਆ ਰਿਹਾ ਸੀਗਾ ਤੇ ਜੋ ਦੂਜੀ ਮੰਡੀਰ ਸੀਗੀ, ਦੂਜਾ ਧੜਾ ਸੀ ਲੜਾਈ ਵਾਲਾ, ਚਾਰ ਨੌਜਵਾਨ, ਇੱਕ ਪਿੰਡ ਦਾ ਨੌਜਵਾਨ ਸੀ, ਤਿੰਨ ਬਾਹਰੋਂ ਸੀਗੇ ਜੀ। ਤੇ ਉਹ ਇੱਥੇ ਖੜ ਕੇ ਬਾਥਰੂਮ ਕਰ ਰਿਹਾ ਸੀ ਕਾਲਜ ਦੇ ਉੱਪਰ, ਤੇ ਇਹਨਾਂ ਦਾ ਮੁੰਡਾ ਬਾਹਰ ਨਿਕਲਿਆ ਗਗਨਦੀਪ ਸਿੰਘ, ਕਹਿੰਦੇ ਵੀ ਇੱਥੇ ਬਾਥਰੂਮ ਨਾ ਕਰ, ਵੀ ਇਹ ਸਾਡੇ ਸਾਹਮਣੇ ਘਰ ਹੈਗਾ ਜੀ। ਉਹ ਜਦੋਂ ਹਟਾਉਣ ਲੱਗੇ, ਉਹਨਾਂ ਨੇ ਅੰਦਰੋਂ ਗੰਡਾਸੀ ਕੱਢ ਲਈ ਜੀ। ਪੈਪ ਸੀ ਉਹਨਾਂ ਕੋਲ ਵੱਡਾ, ਟੋਕੇ ਵਾਲੀ ਮਸ਼ੀਨ ਦਾ ਦਾਅ ਫਿੱਟ ਕੀਤਾ ਹੋਇਆ ਸੀਗਾ ਜੀ ਲੋਹੇ ਦੇ ਪੈਪ ਦੇ ਉੱਪਰ। ਤੇ ਜੋ ਉਹਨਾਂ ਸਰਦਾਰ ਤਰਸੇਮ ਸਿੰਘ ਜੀ ਦੇ ਸੁਪੁੱਤਰ ਕਾਕਾ ਹਰਪ੍ਰੀਤ ਸਿੰਘ ਨੂੰ ਉਹ ਅੰਦਰੋਂ ਬੁਲਾ ਕੇ ਲਿਆਏ ਨੇ ਜੀ। ਮੈਂ ਇੱਥੇ ਖੜਾ ਸੀਗਾ। ਜਦੋਂ ਅੰਦਰੋਂ ਬੁਲਾ ਕੇ ਲਿਆਏ, ਜਿਹੜਾ ਉਹਨਾਂ ਨਾਲ ਮ- ਕਾਲਾ ਸਿੰਘ ਦੇ ਨਾਲ ਦੂਜਾ ਵਿਅਕਤੀ ਸੀ, ਹੋਰ ਮੁੰਡਾ ਜੀ, ਉਹਨਾਂ ਨੇ ਥੱਲੇ ਬੈਠ ਕੇ ਉਹਦੀ ਬਾਂਹ ਜਦੋਂ ਫੜੀ, ਉਹਨੂੰ ਥੱਲੇ ਸਿੱਟ ਲਿਆ ਜੀ। ਉਹ ਮੁੰਡੇ ਦੇ ਉੱਪਰ, ਹਰਪ੍ਰੀਤ ਸਿੰਘ ਦੇ ਉੱਪਰ ਉਹਨਾਂ ਨੇ ਹਮਲਾ ਕੀਤਾ ਜਦੋਂ ਜੀ, ਆਹ ਲੱਤ ਦੇ ਉੱਤੇ ਉਹਨਾਂ ਦੀ ਪਿੰਜਣੀ ਵੱਢ ਦਿੱਤੀ ਸਾਰੀ ਜੀ। ਜਦੋਂ ਪਿੰਜਣੀ ਵੱਢੀ ਜੀ ਉਹਨਾਂ ਨੇ ਖੱਬੀ ਲੱਤ ਦੀ, ਤਾਂ ਉਹਨਾਂ ਦੇ ਉੱਪਰ ਜੀ ਫਿਰ ਛਾਤੀ ਦੇ ਵਿੱਚ ਇੱਟਾਂ ਮਾਰੀਆਂ। ਸਰਦਾਰ ਕਾਲਾ ਸਿੰਘ ਜੀ ਵੱਲੋਂ ਮ- ਮਾਰੀਆਂ ਗਈਆਂ ਇੱਟਾਂ। ਅੱਜ ਉਹ ਆਪਣੇ ਪਿੰਡ ਦਾ ਨੌਜਵਾਨ ਹੈਗਾ। ਉਹ ਇੱਟਾਂ ਵੀ ਤੁਸੀਂ ਮੌਜੂਦ ਮੌਕੇ ਤੇ ਦੇਖ ਸਕਦੇ ਹੋਗੇ।
ਤੇ ਜਦੋਂ ਉਹਨਾਂ ਨੇ ਮਾਰਿਆ ਜੀ, ਫਿਰ ਉਹ ਜ- ਉਹਨਾਂ ਦੇ ਮਾਤਾ ਜੀ, ਸਰਦਾਰ ਹਰਪ੍ਰੀਤ ਸਿੰਘ ਦੇ ਮਾਤਾ ਜੀ ਨੇ ਸ਼ੀਸ਼ੇ ਦੇ ਵਿੱਚ ਇੱਟ ਮਾਰੀ ਜੀ। ਉਹਨਾਂ ਨੇ ਜਦੋਂ ਸ਼ੀਸ਼ਾ ਭੰਨਿਆ, ਫਿਰ ਹਰਪ੍ਰੀਤ ਸਿੰਘ ਨੇ ਭੱਜ ਕੇ ਉਹਨਾਂ ਦੇ ਸ਼ੀਸ਼ੇ ਦੇ ਵਿੱਚ ਡਾਂਗ ਮਾਰੀ ਜੀ। ਉਹਨਾਂ ਦੇ ਪਿਛਲਾ ਸ਼ੀਸ਼ਾ ਭੰਨਿਆ ਤੇ ਸਾਈਡ ਵਾਲਾ ਬੈਕ ਤਾਕੀ ਦਾ ਸ਼ੀਸ਼ਾ ਭੰਨਿਆ ਜੀ, ਕਨੈਕਟਰ ਸਾਈਡ ਦਾ, ਲੈਫਟ ਸਾਈਡ ਦਾ। ਤੋਂ ਜਦੋਂ ਉਹਨਾਂ ਨੇ ਦੁਬਾਰੇ ਸਿੱਧਾ ਲੰਘੇ ਦੁਬਾਰਾ, ਫਿਰ ਉਹਨਾਂ ਨੇ ਪੂਰੀ ਤੇਜ਼ ਗੱਡੀ ਭਜਾ ਕੇ, ਘੱਟੋ ਘੱਟ ਸੌ ਦੀ ਸਪੀਡ ਹੋਣੀ, ਉਹ ਸਿੱਧੀ ਲੈ ਕੇ ਗਏ ਨੇ ਜੀ। ਫਿਰ ਉਧਰੋਂ ਜਦੋਂ ਫੇਰ ਆਏ, ਇੱਥੇ ਸਰਦਾਰ ਸਤਨਾਮ ਸਿੰਘ ਸੀ, ਸਨ of Dayal Singh ji ਖੜੇ ਨੇ ਉਰੇ, ਤੇ ਮੈਂ ਖੜਾ ਆਪ ਖੁਦ ਮੌਜੂਦ ਜੀ, ਗੁਰੂ ਘਰ ਦਾ ਗ੍ਰੰਥੀ, ਤੇ ਨਾਲ ਹਰਪ੍ਰੀਤ ਸਿੰਘ ਜੀ ਖੜੇ ਨੇ ਉਰੇ ਜੀ। ਤੇ ਉਹਨਾਂ ਦੇ ਉੱਤੇ ਲਿਆ ਕੇ ਗੱਡੀ ਚੜਾਈ ਉਹਨਾਂ ਨੇ, ਦੁਬਾਰੇ ਫੈ- ਬੇ- ਫੇਰ ਦੁਬਾਰੇ ਬੈਕ ਕੀਤੀ, ਦੁਬਾਰੇ ਫੇਰ ਗੱਡੀ ਦੁਬਾਰੇ ਚੜਾਈ ਉਹਨਾਂ ਦੇ ਉੱਪਰ ਜੀ। ਫਿਰ ਉਹਨਾਂ ਨੇ ਉਹ ਗੱਡੀ ਦੁਬਾਰੇ ਬੈਕ ਲੈ ਕੇ ਗਏ ਨੇ ਉਹ ਸੂਏ ਤੱਕ ਜੀ। ਫਿਰ ਉੱਥੋਂ ਤੋਂ ਖੜ ਕੇ ਆ ਜਿੱਥੇ ਆਪਣੇ ਥਾਣੇ ਆ ਖੜੀ ਸਕਾਰਪੀਓ ਗੱਡੀ ਖੜੀ ਹੈ ਜੀ, ਇੱਥੇ ਖੜ ਕੇ ਫਿਰ ਉਹਨਾਂ ਨੇ ਉਹ ਸਾਹਮਣੇ ਕੰਧ ਦੇ ਉੱਪਰ ਹਵਾਈ ਫਾਇਰ ਕੀਤਾ ਜੀ। ਹਾਂਜੀ, ਫਾਇਰ ਕੀਤਾ, ਤੁਸੀਂ ਸਾਹਮਣੇ ਦੇਖ ਸਕਦੇ ਹੋਗੇ। ਤੇ ਫਿਰ ਇੱਕ ਉਹਨਾਂ ਨੇ ਇੱਧਰ ਫਾਇਰ ਕੀਤਾ, ਦੋ ਫਾਇਰ ਕੀਤੇ ਨੇ ਜੀ। ਦਨਾਲੀ ਸੀ ਉਹਨਾਂ ਦੇ ਕੋਲ ਜੀ ਵੱਡੀ। ਤੇ ਜਦੋਂ ਉਹਨਾਂ ਨੇ ਫਾਇਰ ਕੀਤੇ ਦੋ ਜੀ, ਅਸੀਂ ਭੱਜ ਕੇ ਅੰਦਰ ਵੜ ਗਏ ਜੀ ਜਦੋਂ ਫਾਇਰ ਕੀਤਾ ਉਹਨਾਂ ਨੇ। ਤੇ ਜਦੋਂ ਅਸੀਂ ਫੇਰ ਦੁਬਾਰੇ ਬਾਹਰ ਨਿਕਲੇ ਜੀ, ਫਿਰ ਉਹਨਾਂ ਨੇ ਲਿਆ ਕੇ ਫਿਰ ਇੱਥੇ ਇੱਟਾਂ ਉੱਟਾਂ ਬਰਸਾਈਆਂ ਆਮ ਉਹ ਸਰਦਾਰ ਹਰਪ੍ਰੀਤ ਸਿੰਘ ਮਾਂ ਦੇ ਉੱਤੇ ਇੱਟਾਂ ਮਾਰੀਆਂ ਆ ਬੈਠੇ ਨੇ, ਤੇ ਉਹਨਾਂ ਦੇ ਪੀ- ਭਰਾ ਦੇ ਉੱਪਰ, ਇਹ ਸਰਦਾਰ ਪ੍ਰਿੰਸ ਸਿੰਘ ਦੇ ਉੱਪਰ ਇੱਟਾਂ ਮਾਰੀਆਂ ਜੀ। ਚਾਰ ਸੀ ਜੀ, ਇੱਕ ਆਪਣੇ ਪਿੰਡ ਦਾ ਗਾ ਜੀ, ਤਿੰਨ ਬਾਹਰੋਂ ਸੀ ਜੀ। ਜੋ ਸਾਹਮਣੇ ਆਉਣਗੇ ਤਾਂ ਉਹਨਾਂ ਦੀ ਆਪਾਂ ਪਛਾਣ ਕਰ ਸਕਦੇ ਆਂਗੇ। ਤੇ ਗੱਡੀ ਨੰਬਰ ਆਪਣੇ ਕੋਲ ਹੈਗਾ, ਉਹ ਹਰਿਆਣਾ ਨੰਬਰ ਗੱਡੀ ਹੈ ਜੀ। ਸਾਰੇ ਨਗਰ ਦੀ ਇਹੀ ਮੰਗ ਆ ਤੇ ਉਹਨਾਂ ਦੇ ਨਾਲ ਜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਪ੍ਰਸ਼ਾਸਨ ਵੱਲੋਂ ਕਾਰਵਾਈ ਕਰਕੇ ਉਹਨਾਂ ਦੇ ਨਾਲ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਸੁਣਾਈ ਜਾਵੇ ਜੀ।
ਪੁਰਾਣੀ ਰੰਜਿਸ਼ ਚੱਲਦੀ ਆ ਰਹੀ ਹੈ ਜੀ, ਉਹਦੇ ਰਿਗਾਰਡਿੰਗ ਕਹਿੰਦੇ ਨੇ ਕਿ ਮੁੰਡਿਆਂ ਨੇ ਸਟੈਪ ਲਿਆ ਕੇ ਤੇ ਬਾਹਰੋਂ ਮੁੰਡੇ ਮੰਡੇ ਬੁਲਾਏ ਗਏ ਨੇ।
ਅੱਛਾ ਜੀ।
ਤੇ
ਕਿਹੜੇ ਸੀ ਉਹ ਬੰਦੇ ਜਿਹਨੇ ਬੁਲਾਏ ਨੇ?
ਅਹ ਅਮਨਦੀਪ ਸਿੰਘ ਕਰਕੇ ਮੁੰਡਾ ਗਾ, ਸਨ of Bhola Singh.
ਅੱਛਾ ਜੀ, ਅੱਛਾ ਜੀ।
ਉਹ ਪਿੰਡ ਜਦੋਂ ਘਰਦਿਆਂ ਨੇ ਬੇਬੂ ਦਖਲ ਲਿਖਾਇਆ ਹੋਇਆ ਹੈਗਾ ਤੇ ਪਿੰਡ ਚ ਆਉਂਦਾ ਜਾਂਦਾ ਹੈਗਾ ਗਾ।
ਹਾਂ। ਲੜਾਈ ਦਾ ਕੀ ਕਾਰਨ ਸੀ?
ਲੜਾਈ ਦਾ ਕਾਰਨ ਹਜੇ ਤੱਕ ਕਿਸੇ ਨੂੰ ਪਤਾ ਹੀ ਨਹੀਂ ਹੈ ਜੀ ਕੀ ਗੱਲਬਾਤ ਆ। ਕੋਈ ਪੁਰਾਣੀ ਗੱਲਬਾਤ ਸੀਗੀ, ਕੋਈ ਚੱਲਦੀ ਆਈ, ਉਹ ਦੋ ਚਾਰ ਸਾਲਾਂ ਬਾਅਦ।
ਹੂੰ।